ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸਰਹਾਲੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ।
ਆਪਾਂ ਵੀ ਲਾ ਲਈਏ ਹੁਣੇ। ਤੂੰ ਆਪੇ ਤੇ ਨਾਲ ਲੈ ਆਂਦੀ ਆ।
ਵੀਰ ਹੈਪੀ ਦੇ ਕੋਲ ਆਏ ਆ ਦੋਸਤੋ। ਬਾਕੀ ਪੂਰੀ ਡਿਟੇਲ ਵੀਰ ਹੈਪੀ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਟੋਟਲ 5 ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖੋਗੇ ਦੋਸਤੋ 4 ਵਹਿੜਾਂ, ਇੱਕ ਝੋਟੀ ਦਿਖਾ ਦਾਂਗੇ ਤੁਹਾਨੂੰ ਸੂਈ ਸਵਾਈ ਆ, ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਆ, ਠੀਕ ਆ ਜੀ। ਤੇ 4 ਵਹਿੜਾਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਗੱਭਣ ਤਿਆਰੀ ਵਾਲੀ ਆ ਤੇ 3 ਵਹਿੜਾਂ ਸੂਈਆਂ ਨੇ, 2 ਵਹਿੜਾਂ ਬਿਲਕੁਲ ਬੌਲੇ ਤੇ ਚੱਲ ਰਹੀਆਂ ਨੇ, ਇੱਕ ਦੇ ਥੱਲੇ ਦੁੱਧ ਬਣਦਾ, ਠੀਕ ਹੈ ਜੀ। ਸੋ 4 ਵਹਿੜਾਂ ਨੇ, ਬਾਕੀ ਖੂਬਸੂਰਤ ਹਵਾਨੇ ਚੱਡੇ ਆ, ਲੇਵੇ ਦੀਆਂ ਸਾਫ ਸੁਥਰੀਆਂ ਨੇ। ਨਾਲ ਦੀ ਨਾਲ ਦੋਸਤੋ ਆਪਾਂ ਚੁਆਈਆਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਠੀਕ ਆ। ਸੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਚਾਹੇ ਇੱਥੇ ਆਣ ਕੇ ਕਰਨਾ ਸੌਦਾ, ਇੱਕ ਵਾਰੀ ਪੂਰੀ ਡਿਟੇਲ ਜਿਹੜੀ ਤੁਹਾਨੂੰ ਪਤਾ ਲੱਗ ਜਾਵੇ। ਬਹੁਤ ਵਧੀਆ ਚੰਗੇ ਪਸ਼ੂ ਆ। ਬਾਕੀ ਕੋਈ ਵੀ ਖਰੀਦਦਾਰ ਵੀਰ ਆਉਂਦਾ ਇੱਥੇ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਆਪਣਾ ਇੱਥੇ ਪਹੁੰਚ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਸੋ 5 ਪਸ਼ੂ ਆ। ਅੱਜ 27 ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ ਸਮਾਂ ਹੈਗਾ, ਵੈਸੇ ਚੁਵਾਈ ਦਾ ਸਮਾਂ ਹੈ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਬਾਈ ਹੈਪੀ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਹੈਪੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰੇ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰੂ ਦੀ।
ਚਲੋ ਸ਼ੁਕਰ ਹੈ ਵੀਰੇ। ਹੈਪੀ, ਅੱਜ ਆਪਣੇ ਕੋਲ ਟੋਟਲ ਵੀਰੇ ਪਸ਼ੂ 5 ਵਿਕਾਊ ਆ।
ਪੰਜ ਆ ਜੀ, ਪੰਜ।
ਠੀਕ ਹੈ ਵੀਰੇ।
ਹਾਂਜੀ।
ਤੇ 4 ਵਹਿੜਾਂ ਤੇ ਇੱਕ ਮੱਝ ਆਪਣੇ ਕੋਲ।
ਹਾਂਜੀ, ਵਾਲਾ ਪੰਜ ਹੀ, ਇੱਕ ਸਵੇਰੇ ਵੇਖ ਗਈ ਤੁਹਾਡੀ, ਸਵੇਰ ਦੀ ਵੇਟ ਕਰਨੇ ਆ।
ਅੱਛਾ ਜੀ।
ਹਾਂਜੀ, ਇੱਕ ਵੈੜ ਹੋਰ ਚੰਗੀ ਵੇਖ ਗਈ ਉਹ।
ਇੱਕ ਵੇਚ ਲਈ ਫਿਰ ਹੈ, ਚਲੋ ਵਧੀਆ ਹੋ ਗਿਆ।
ਹਾਂਜੀ।
ਅੱਛਾ ਹੈਪੀ, ਇੱਕ ਜਿਹੜੀ ਵਹਿੜ ਆਪਣੇ ਕੋਲ ਢੁੱਕੀ ਆ, ਗੱਭਣ ਆ, ਜਿਹੜੀ ਆਪਾਂ ਲਾਸਟ ਦੇ ਵਿੱਚ ਆ ਦਿਖਾ ਦਾਂਗੇ ਬੇਸ਼ੱਕ।
ਹਾਂਜੀ, ਬਹੁਤ ਚੰਗੀ ਸੰਧੂ ਸਾਹਿਬ ਵੈਸੀ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਇਹ ਜਿਹੜੀ ਦੋਸਤੋ ਵਹਿੜ ਆ, ਇਹ ਗੱਭਣ ਆ, ਤਿਆਰੀ ਵਾਲੀ ਆ, ਤੇ ਦਿਨ ਹਜੇ ਲੈ ਜੂਗੀ ਹੋਰ।
ਦਿਨ 8 ਲੈ ਜਾਊਗਾ ਜੀ। ਹਾਂਜੀ, 8 ਦਿਨ ਸੰਧੂ ਬੜੇ ਖੁੱਲੇ ਡੁੱਲੇ ਦੇ ਸ਼ਹਿਦ ਆਉਂਦੇ ਆ।
ਬਣੀ ਥਣੀ ਬੜੀ ਪਈ ਥੱਲਿਓ।
ਹਾਂਜੀ, ਪੂਰੀ ਪੂਰੀ ਤੇ ਢਿੱਲਾਂ ਢੁੱਲਾਂ ਬਹੁਤ। 8 ਦਿਨ ਖੁੱਲੇ ਡੁੱਲੇ ਲੈ ਜਾਊਗਾ ਜੀ ਵੈੜ।
ਠੀਕ ਆ। ਹੈਪੀ, ਸ਼ੁਰੂਆਤ ਵੀਰੇ ਅੱਜ ਫਿਰ ਕਿਹੜੇ ਪਾਸਿਓਂ ਕਰਦੇ ਆ?
ਹਾਂਜੀ, ਇਧਰੋਂ ਕਰ ਲਓ ਭਾਵੇਂ ਵੈੜ ਤੋਂ ਕਰ ਲਓ ਤੇ।
ਵਹਿੜ ਸੂਆ ਕਿੰਨਵਾਂ ਸੂੰਦੀ ਆ?
ਤੀਜਾ ਸੂਆ ਸੂਣਾ ਵਾ।
ਤੀਜਾ ਸੂਆ,
ਹਾਂਜੀ, ਉਹ ਅਗਲੇ ਦੂਜਿਆਂ ਦੇ ਬਰਾਬਰ ਤੀਜਾ ਮੰਨ ਕੇ ਲਈ ਆ।
ਠੀਕ ਆ।
ਹਾਂਜੀ,
ਲਓ ਵੀ 8-7 ਕੁ ਦਿਨ ਹਜੇ ਹੈਪੀ ਕਹਿੰਦਾ ਵੀ ਲੈ ਜਾਊਗੀ, ਤੇ ਤੀਜਾ ਸੂਆ ਮੇਰਾ ਵੀਰ ਕੋਈ ਵੀ ਖਰੀਦਦਾਰ ਆਉਂਦਾ ਤੀਜਾ ਸੂਆ ਮੰਨ ਕੇ।
ਖੁੱਲੇ ਡੁੱਲੇ ਸੰਧੂ ਵਾ। ਹੈਂ ਵੇਖ ਲਓ ਚੱਡਾ, ਵੇਖ ਲਓ ਫਾੜੀ ਵਾਲਾ ਵੇਖ ਲਓ।
ਆ ਲਓ ਜੀ,
ਆ ਲੋ ਢਿੱਲਾਂ ਢੁੱਲਾਂ ਵੇਖ ਲਓ ਕਿੱਦਾਂ। ਅਗਲੇ ਪਾਸੇ ਵੇਖ ਲਓ, ਥਣ ਤੁਹਾਨੂੰ ਵਿਖਾ ਦਿਓ।
ਹਾਂ ਲਓ ਜੀ। ਹਵਾਨਾ ਦੋਸਤੋ ਵੇਖੋ, ਬਿਲਕੁਲ ਇੱਕ ਫੁੱਟਬਾਲ ਵਰਗਾ ਲੇਵਾ ਹੈ, ਜਿੰਨਾ ਅੱਗੇ ਆ ਉਨਾ ਹੀ ਪਿੱਛੇ ਆ, ਠੀਕ ਆ। ਸੋ ਬਣਤਰ ਵੀ ਚੰਗੀ ਆ, ਡੱਬੀ ਵੈੜ ਆ, ਕੱਦ ਬਹੁਤ ਵੱਡਾ ਹੈ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਥਣ ਪੂਰਾ ਮੁੱਠੀ ਵਾਲਾ, ਹੱਥੀ ਚਵਾਈ ਦਾ ਥਣ ਲੱਗਾ। ਇੱਕ ਵਾਰੀ ਵੀਰ ਹੈਪੀ ਫੇਰ ਮਾੜਾ ਦਿਖਾ ਦੀ, ਲੇਵੇ ਨੂੰ ਪੱਟ ਕੇ ਦਿਖਾ ਦੀ ਤਾਂ ਮਾੜਾ ਜਿਹਾ। ਆਹ ਵਿਖਾ।
ਆਹ ਵੇਖ ਲਓ, ਆ ਨਖੇੜ ਨਖੂੜ ਵੇਖ ਲਓ, ਢਿੱਲਾਂ ਢੁੱਲਾਂ ਇਹ ਪਈਆਂ ਵੈੜ ਦੇ। ਅਜੇ 8 ਦਿਨ ਸੰਧੂ ਵੈੜ ਸੂੰਦੀ ਪੂਰੀ ਬਣਦੀ ਸੰਦੀ ਆ ਤੇ।
ਠੀਕ ਆ।
ਹਾਂਜੀ,
ਹੈਪੀ, ਇੱਕ ਵਾਰੀ ਖੋਲ ਕੇ ਆਪਣੇ ਕਰੀਏ ਪੇਸ਼, ਮਾੜਾ ਜਿਹਾ ਤੋਰ ਦਈਏ ਇੱਧਰ ਨੂੰ। ਲਓ ਦੋਸਤੋ, 8-7 8-7 ਕੁ ਦਿਨ ਹਜੇ ਵੀ ਲੈ ਜੂਗੀ। ਬਾਕੀ ਥੱਲਿਓਂ ਕਰਮ ਵਾਲੀ ਅੱਜ ਵੀ ਕਮਾਲਾਂ ਕਰੀ ਬੈਠੀ ਹੈ, ਠੀਕ ਆ।
ਉਹ ਅੱਜ ਹੀ ਪੈਰ ਜੇ ਬਣਾਏ ਅਜੇ ਇਹਨਾਂ ਦੇ।
ਅੱਛਾ ਅੱਛਾ ਜੀ।
ਹਾਂਜੀ ਬਈ, ਇਹਨਾਂ ਪੱਕੇ ਪੁੱਕੇ ਥਾਂ ਦਾ ਕਰਨ ਦਿਆ ਪੈਂਦੇ ਕਈ ਡੰਗਰ।
ਸੋ ਹਵਾਨਾ ਦੋਸਤੋ ਬਿਲਕੁਲ ਫਾੜੀ ਵਾਲਾ ਚੱਡਾ, ਫਾੜੀ ਵਾਲਾ ਲੇਵਾ।
ਉਹਨਾਂ ਦੇ ਕੱਚੇ ਥਾਂ ਤੇ ਤੋੜ ਦਿੰਦਾ ਮੈਂ।
ਹਾਂ, ਥੋੜਾ ਨਾਲੋਂ ਨਾਲ ਦੀ ਘੁਮਾ ਲਿਆ ਜੇ।
ਹਾਂਜੀ, ਆ ਵੇਲੋ, ਕੱਚੇ ਥਾਂ ਦਾ ਨਹੀਂ ਚੱਕਰ ਕੋਈ।
ਹਾਂ ਹਾਂ, ਪੱਕੇ ਥਾਂ ਤੇ ਕਰਦੇ ਆ।
ਹਾਂਜੀ ਹਾਂਜੀ, ਉਹ ਨੌ ਬਣਾਏ ਨਾ ਅੱਜ ਦੇ।
ਸੋ ਨੌ ਨੂੰ ਜਿਹੜੇ ਦੋਸਤੋ ਵੀਰਾਂ ਦਾ ਬਣੇ ਆ, ਪੈਰ ਪੂਰ ਬਣਾਏ ਸੀਗੇ ਨਾ।
ਹਾਂਜੀ ਹਾਂਜੀ, ਉਹ ਇੱਕ ਥਾਂ ਸੰਧੂ ਡੋਂਗਰ ਲੋਕ ਬੱਝੇ ਬੁੱਝੇ ਰਹਿੰਦੇ ਨਾ ਜਦੋਂ, ਉਦੋਂ ਕੰਮ ਖਰਾਬ ਹੋ ਜਾਂਦਾ।
ਹਾਂ, ਲਓ ਜੀ, ਵਿਖਾਲਾ ਬਿਲਕੁਲ ਪੱਧਰ, ਇੱਕ ਸਾਰ ਲੇਵਾ, ਠੀਕ ਆ ਜੀ।
ਪੂਰੀ ਵੱਡੀ ਆ, ਕੋਈ ਛੋਟੀ ਨਹੀਂ ਗੀ।
ਕੱਦ ਵੱਡਾ।
ਦੁੱਧ ਦੇ ਦੂਗਾ ਕਿ 17 18 20 ਕਿਲੋ ਵੀ ਭਰਾ ਸਕਦੀ ਕੋਈ ਸੇਵਾ ਵਾਲਾ ਵੀਰ ਲੈ ਜੇ ਤੇ।
ਠੀਕ ਹੈ ਜੀ, ਠੀਕ ਆ।
ਹਾਂਜੀ,
ਸੋ ਆਰਡਰ ਉਡਰ ਬਹੁਤ ਸੋਹਣਾ, ਠੀਕ ਆ ਜੀ। ਥੱਲਿਓਂ ਕਰਮ ਵਾਲੀ ਬਿਲਕੁਲ ਬਲੈਡਰ ਵਾਂਗੂ ਬਣੀ ਪਈ ਆ। ਤੇ 6 ਲੈ ਜੇ, 7 ਲੈ ਜੇ, 8 ਲੈ ਜੇ, ਦਿਨ ਹਜੇ ਇੰਨੇ ਕੁ ਆਰਾਮ ਨਾਲ ਲੈ ਜੂਗੀ।
ਸੰਧੂ ਸਾਹਿਬ ਪੂਰੀ ਬਾਕੀ ਸੰਦੀ ਵੈੜ ਵੇਲੋ, ਖੁੱਲਣੀ ਕਰਨੀ ਵੇਲੋ ਪੂਰੀ ਅਜੇ।
ਹਾਂ, ਬਾਕੀ ਸੀਲੀਆਂ ਸੂਲੀਆਂ ਬਹੁਤ ਏ।
ਢਿੱਲਾਂ ਢੁੱਲਾਂ ਪੂਰੀਆਂ ਪਈਆਂ, ਥਣਾ ਥਣਾ ਦਾ ਗਾ ਵੇਲੋ ਕਿੱਦਾਂ ਦਾ।
ਹਾਂਜੀ,
ਇਹਦੇ ਤੋਂ ਥਣ ਭਰਪੂਰ ਹੋਇਆ, ਕਿੱਦਾਂ ਭਰ ਗਈ ਪੂਰਾ ਐਨ ਖੇਡ ਖੂੜ ਪਾਈ ਵੇਲੋ, ਠੰਡੀ ਧੀਰੀ ਆ।
ਹੈਪੀ ਦੀ ਡਿਮਾਂਡ ਦੱਸ ਕੀ ਕਰਦਾ ਫਿਰ?
ਉਹਦਾ ਮੁੱਲ ਕਰਦੇ 55,000 ਰੁਪਈਆ, ਪੂਰੇ 50,000 ਦੀ ਵੈੜ ਦੇ ਦਾਂਗੇ, ਉੱਚੋਂ ਕਰ ਦਾਂਗੇ ਛੋਟ ਛੱਪਾ ਇਹਦਾ।
ਲੈਣ ਦੇਣ ਵਾਲੀ ਆਪਾਂ ਗੱਲ ਕਰਨੀ ਹੈ। ਪੂਰੇ 50,000 ਦੀ। ਠੀਕ ਹੈ ਵੀਰੇ।
ਹਾਂਜੀ,
ਲਓ ਵੀ ਪੂਰੇ 50,000 ਦੀ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੂਗੀ, ਵਿੱਚੋਂ ਵੀ ਛੋਟ ਛੱਪਾ ਮਾਨਤਾਨ ਹੋ ਜਾਊਗਾ। ਵੱਡੀ ਆ, ਕੋਈ ਇੱਥੇ ਵੀਰ ਦੂਰ ਨੇੜਿਓਂ ਆ ਰਿਹਾ, ਇੱਕ ਗੱਲ ਤੁਸੀਂ ਜ਼ਰੂਰ ਆਈਡੀਆ ਮੰਨ ਕੇ ਆਇਓ ਵੀ ਸੋਹਣੇ ਕੱਦ ਵਿੱਚ ਆ, ਵੱਡੇ ਕੱਦ ਕਾਠ ਵਿੱਚ ਆ।
ਉਹ ਪੂਰੀ ਪੂਰੀ ਵੱਡੀ, ਛੋਟੀ ਵੈੜ ਨਾ ਕੋਈ ਮੰਨ ਕੇ ਮੇਰਾ ਵੀਰ ਆਵੇ, ਪੂਰੀ ਵੱਡੀ ਵੇਲੋ।
ਠੀਕ ਹੈ।
ਹਾਂਜੀ, ਮੈਂ ਕਹਿਣਾ ਇਥਨਾ ਦੀ ਆਪਣੀ ਜ਼ਿੰਮੇਵਾਰੀ, ਵੀਰ ਕੋਈ ਵੀਡੀਓ ਕਾਲ ਦੇ ਪਾ ਲਿਆ ਆਪਣੇ ਤੋਂ।
ਬਾਕੀ ਹੈਪੀ ਟਿੱਪਣ ਤਪਾਉਣ ਓਕੇ ਰਿਪੋਰਟਾਂ। ਚਲੋ ਵਧੀਆ।
ਹਾਂਜੀ,
ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਗਈ ਵੈੜ
ਇਹ ਸਮਝੋ ਪਰਸੋਂ ਸੂਈ ਜੋ ਜੇ।
ਪਰਸੋਂ ਦੀ।
ਹਾਂਜੀ, ਥਣ ਥੁਣ ਵੇਲੋ ਕਿੱਦਾਂ ਲੱਗਾ ਵੈੜ ਨੂੰ।
ਲਓ ਵੀ ਲੇਵੇ ਹਵਾਨੇ ਨੂੰ ਦੋਸਤੋ ਪੂਰੀਆਂ ਖਬਰਦਾਰ ਆ। ਤੇ ਅੱਜ ਦਿਨ ਕਿੰਨੇ ਹੋ ਗਏ? ਪਰਸੋਂ ਦੀ ਸੂਈ ਆ।
ਹਾਂਜੀ, ਇਹ ਪਰਸੋਂ ਸੂਈ, ਪਰਸੋਂ ਬੱਚਾ ਮਗਰ ਆਵੇ।
ਲਓ ਜੀ,
ਬੱਚੇ ਠੰਡ ਦੇ ਕਰਕੇ ਇਕੱਠੇ ਹੋਏ ਪਏ ਬੱਚੇ ਵਿਚਾਰੇ ਦੇ।
ਆਹਾ, ਉਹ ਮੀਂਹ ਵੀ ਕਾਫੀ ਪੈ ਗਿਆ ਡਿਆ ਹੁਣ।
ਹਾਂਜੀ ਹਾਂਜੀ, ਮੀਂਹ ਵਾਹਵਾ ਪੈ ਰਿਹਾ।
ਲਓ ਵੀ ਭਰਾਵੋ, ਸੂਆ ਤੀਜਾ ਕਿ ਦੂਜਾ ਵੀਰ?
ਤੀਜਾ ਤੀਜਾ ਸੰਧੂ ਸਾਹਿਬ।
ਤੀਜਾ।
ਹਾਂਜੀ,
ਲਓ ਵੀ ਦੋਸਤੋ, ਠੀਕ ਆ।
ਥਣ ਵੇਖ ਲਓ, ਥਣ ਕਿੱਦਾਂ ਮੱਝਾਂ ਲੱਗਾ ਥਣ ਦੇ, ਭਾ ਇੰਨੀ ਠੰਡੀ ਦੀ ਆ, ਮਾਰੋ ਚੁਪੇਰੋ। ਲਓ
ਸੋ ਤੀਜਾ ਸੂਆ ਕਿਸਾਨ ਵੀਰੋ, ਬਾਕੀ ਸੂਈ ਨੂੰ ਵੀ ਅੱਜ 3 ਕੁ ਦਿਨ ਹੋ ਗਏ।
ਥਣ ਵੇਖ ਲਓ ਕਿੱਦਾਂ ਦਾ, ਪਾਈਆਂ ਵੇਖ ਲਓ।
ਇਸ ਵਕਤ ਬੌਲਾ ਬੌਲਾ ਹੈਪੀ ਕਿੰਨਾ ਤਿਆਰ ਹੋਊਗਾ
ਸੰਧੂ ਸਾਹਿਬ 12 ਕਿਲੋ ਤਿਆਰ ਆ ਥੱਲੇ, 12 ਕਿਲੋ ਦੁੱਧ, 11 ਦੀ ਗਰੰਟੀ ਹੋਊ ਆਪਣੀ।
ਇਸ ਵਕਤ ਜਿਹੜਾ ਆਪਾਂ ਚਵਾ ਦਾਂਗੇ? ਠੀਕ ਹੈ ਜੀ।
ਹਾਂਜੀ,
ਬੌਲਾ ਦੋਸਤੋ ਵੈਸੇ ਵੀਰਾਂ ਦਾ ਵੀ 11 ਕਿਲੋ ਦੀ ਪੂਰੀ ਤਸੱਲੀ।
ਦੁੱਧ 14 15 ਕਿਲੋ ਚਵਾਈ ਆ, ਉਹ ਵੀ ਥਣ ਚੱਡੇ ਦੀ ਬਹੁਤ ਸਾਫ਼ ਆ। ਆ ਵੇਖ ਲਓ ਨਖੇੜ ਨਖੂਰ ਕਿੱਦਾਂ ਤਰ੍ਹਾਂ ਦਾ, ਉਹਦੀ ਚਵਾਈ ਬਹੁਤ ਜ਼ਿਆਦਾ ਲੱਗੀ ਦੇਖ ਲਓ। ਲਓ ਜੀ, ਚੋਂ ਦੇ ਇੱਕ ਨੰਬਰ ਚਵਾਈ ਸੰਧੂ ਡੰਗਰ ਮਾੜਾ ਹੋਊਗਾ ਆਪਣਾ।
ਲਓ ਜੀ, ਸੋ ਮੋਟੀ ਧਾਰ ਆ, ਇੱਕ ਨੰਬਰ ਜਿਹੜੀ ਦੋਸਤੋ ਮੋਟੀ ਧਾਰ, ਠੀਕ ਆ ਜੀ।
ਹਾਂਜੀ, ਬਾਕੀ ਸਫਾਈਆਂ ਸਫਾਈਆਂ ਵੇਖ ਲਓ ਕਿੱਦਾਂ ਦੀਆਂ।
ਸੋ ਥਣ ਥੁਣ ਦੀ ਸ਼ੇਪ ਚੰਗੀ ਆ, ਬਿਲਕੁਲ ਹੱਥੀ ਚਵਾਈ ਵਾਲਾ ਥਣ, ਮੁੱਠੀ ਥਣ। ਖੋਲ ਕੇ ਹੈਪੀ ਇਧਰ ਬਾਹਰ ਕੱਢ ਲਾ।
ਸੰਧੂ ਦਾ ਮੌਸਮ ਕਾ ਠੰਡਾ ਤੁਰਿਆ ਆਉਣਾ ਹੁਣ, ਅੱਜ ਵੀ ਮੀਂਹ ਪੈ ਰਿਹਾ ਤੁਹਾਡੇ ਸਾਹਮਣੇ।
ਮਗਰ ਇਹਦੇ ਬੱਚਾ, ਠੀਕ ਆ ਜੀ, ਬੱਚਾ ਮਗਰ ਆ।
ਹਾਂਜੀ ਹਾਂਜੀ, ਬੱਚਾ ਸੰਧੂ ਬੱਚਾ ਬੱਚਾ ਮਗਰ
ਅੱਜ ਤੀਜਾ ਦਿਨ ਆ ਤੇ ਤੀਜਾ ਹੀ ਸੂਆ, ਠੀਕ ਆ। ਤੇ ਬੌਲਾ ਕੋਈ ਵੀਰ ਮੇਰਾ 11 ਕੁ ਲੀਟਰ ਮੰਨ ਕੇ ਤੁਸੀਂ ਸੌਦਾ ਕਰ ਲਿਓ ਵੀ 11 ਕੁ ਲੀਟਰ ਬੌਲਾ ਇਸ ਵਕਤ ਇਹਦੇ ਥੱਲੇ ਹਾਜ਼ਰ ਆ।
ਯਾਰ ਠੰਡੀ ਦੀ ਏਡੀ ਵੇਖ ਲਓ ਤੇ ਚਲੋ ਅਗਲਾ ਥੱਲੇ ਸ਼ੇਕ ਕਰੀ ਜਾਂਦੀ ਲੋ ਰੇਤ ਚ। ਲਓ ਉਧਰ ਲਓ, ਉੜਦੀ ਨਾ ਰੇਤ ਹੀ।
ਵਰਦੀ ਆ ਮੀਂਹ ਵਾਂਗੂ ਹੈ।
ਤੇ ਹੋਰ
ਆਏ ਹੁਣ ਤੋਂ ਤਕਰੀਬਨ 10 ਮਿੰਟ ਪਹਿਲਾਂ ਮੀਂਹ ਵਰ ਕੇ ਹਟਿਆ ਤੇ ਹੁਣ ਦੁੱਧ ਵਰਨ ਡਿਆ ਹੈ ਥੱਲੇ।
ਆਹ ਹੁਣ ਇਹ ਵਰੀ ਜਾਂਦੀ ਆ। ਲਓ
ਚਲੋ ਠੀਕ ਹੈ ਜੀ, ਠੀਕ ਹੈ।
ਚਵਾਈ ਸੰਧੂ ਡੰਗਰ ਆਪਣਾ ਕੋਈ ਵੀ ਮਾੜਾ ਹੋਊਗਾ।
ਲਿਆਓ ਹੈਪੀ ਮੋੜ ਦਾ। ਬਾਕੀ ਫੇਸ ਕੁਆਲਿਟੀ ਚੰਗੀ ਹੈ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ।
ਸੰਧੂ ਸਾਹਿਬ ਵੇਖ ਲਓ,
ਠੀਕ ਹੈ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਕੱਢ ਆਈ ਕਰਮ ਵਾਲੀ ਹੈ, ਵੇਖ ਲਾ।
ਮੈਂ ਕਹਿੰਦਾ ਪਰਮਾ ਕਿੱਲਾ ਸਨ ਕਰ ਗਈ, ਵੇਖ ਲਓ।
ਹਾਂ
ਠੰਡੀ ਦੀ ਰੇੜੀ ਕਰਮਾਂ ਵਾਲੀ।
ਹੈਪੀ, ਡਿਮਾਂਡ ਦੀ ਕੀ ਕਰਦਾ ਦੱਸ ਦੇ ਫਿਰ।
ਸੰਧੂ ਸਾਹਿਬ ਮੁੱਲ ਕਰਦੇ 45,000 ਰੁਪਇਆ, 40,000 ਚ ਮਾਨਤਾਨ ਕਰ ਦਾਂਗੇ।
45,000, 40 ਚੋਂ।
2000 38,000 ਦੀ ਹਾਂ ਨਾ ਹੀ ਦੇਣੀ ਬਸ, ਜਿਹੜਾ ਐਂਡ ਹੀ ਆ।
ਲਓ ਜੀ, 38,000 ਦੀ ਕਿਸਾਨ ਵੀਰੋ ਜਿਹੜੀ ਹਾਂ ਨਾ ਜਿਹੜੀ ਉਹ 38,000 ਦੀ ਮਿਲ ਜੂਗੀ।
ਹਾਂਜੀ, ਹਾਂ ਨਾ ਹੀ ਆ ਬਸ, ਉਹ ਚੋਂ ਛੋੜ ਹੀ ਹੋਊ 200 ਰੁਪਈਆ ਦਾ।
ਵਿੱਚੋਂ ਕੋਈ ਛੋੜ ਛੱਪੇ ਵਾਲਾ ਕੰਮ ਰਹਿ ਗਿਆ, ਠੀਕ ਹੈ।
ਦੋ 13 ਦੇ ਦੇ, 14 ਦੇ ਦੇ, 15 ਦੇ, ਪਰ ਆਪਣੇ ਘਰੇ 11 ਕਿਲੋ ਕੋਈ ਮਿਲ ਕੇ ਲੈ ਜੇ। ਹਾਂਜੀ,
ਠੀਕ ਹੈ। ਹੈਪੀ, ਅੱਗੇ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਗਾਂ ਖੜੀ ਹੈ,
ਇਸ ਨੂੰ ਤਾਂ ਜਰਸੀ ਦਾ ਤੇ HF ਦਾ ਕ੍ਰਾਸ ਆ।
ਕ੍ਰੋਸ ਆ ਨਾ।
ਹਾਂਜੀ ਹਾਂਜੀ।
ਅੱਛਾ, ਇਹਦਾ ਕਿਵੇਂ ਵੇਰਵਾ, ਬੌਲੇ ਦੀ ਹੈ?
ਨਾ ਨਾ ਸੰਧੂ ਸਾਹਿਬ, ਸੂਈ ਨੂੰ 20 ਤੋਂ 25 ਦਿਨ ਹੋ ਗਿਆ, ਵੱਛਾ ਮਗਰ ਕੋਈ ਮਹੀਨਾ ਵੀ ਮੇਰਾ ਮੰਨ ਸਕਦਾ ਆ ਬੱਚਾ ਜੋ।
ਲਓ ਜੀ, ਆਹ ਬੱਚਾ 20 ਦਾ ਮੰਨ ਲਏ, 25 ਦਾ ਮੰਨ ਲਏ, 27 ਦਾ ਮੰਨ ਲਏ, ਆਹ ਦਿਨ ਤੁਸੀਂ ਮੰਨ ਲਿਆ ਜੀ।
ਹਾਂਜੀ,
ਆਹ ਮਗਰ ਬੱਚਾ ਮੇਲ ਕਾਫ ਆ। ਤੇ ਹੈਪੀ ਆ ਸੂਆ ਕਿੰਨਵਾ?
ਸੰਧੂ ਦੂਜਾ ਸੂਆ।
ਦੂਜਾ।
ਹਾਂਜੀ ਸੰਧੂ ਸਾਹਿਬ, 14 ਕਿਲੋ ਦੁੱਧ ਕੋਈ ਵੀ ਮੇਰਾ ਵੀਰ ਮਿਣ ਕੇ ਲੈ ਜੇ।
ਦੁੱਧ ਇਸ ਵਕਤ ਕਿੰਨਾ ਚਵਾ ਦਾਂਗੇ? ਲਓ ਜੀ, 14 ਕਿਲੋ ਦੋਸਤੋ ਵੀਰ ਹੈਪੀ ਦੱਸ ਰਿਹਾ ਵੀ 14 ਕਿਲੋ ਇਹਦੇ ਥੱਲੇ ਦੁੱਧ ਆ। ਤਾਜੀ ਸੱਜਰਾਂ ਦੇ ਵਿੱਚ ਹੀ ਆ ਜਾਂਦੀ ਆ, ਪੀਕ ਤੇ ਤਕਰੀਬਨ ਕੋਈ ਦੁੱਧ ਚੱਲਣ ਡਿਆ ਕੋਈ 20 25 27 ਦਿਨਾਂ ਦੀ ਸੂਈ ਦੇ ਥੱਲੇ।
ਸੰਧੂ ਸਾਹਿਬ ਅਜੇ ਹੋਰ ਵਧੂਗੀ, ਉਹ ਅਜੇ ਮਾੜੇ ਘਰੋਂ ਆਈ ਆ, ਦੁੱਧ ਹੋਰ ਵਧਣ ਦੀ ਸੰਭਾਵਨਾ ਇਹਦੇ।
ਹੂੰ ਹੂੰ ਹੈਪੀ, ਇੱਕ ਪਾਸਾ ਇਧਰ ਭਲ ਭੁਲ ਹੋ ਗਈ ਜਾਂ ਵੈਸੇ ਭਾਰਾ?
ਸੰਧੂ ਸਾਹਿਬ ਇਹ ਨਿੱਕੀ ਜੀ ਭੱਜ ਗਈ, ਥਾਂ ਥੂੰ ਗਿੱਲਾ ਥੱਲੇ।
ਹਾਂ ਠੀਕ ਹੈ।
ਹਾਂਜੀ, ਬਾਕੀ ਨਾੜਾ ਨੂੜਾ ਵੇਖ ਲਓ ਕਿਦਾਂ ਵੇ ਆ, ਮਾੜੀ ਭਾਜੀ ਕਰ ਗਈ ਆਵੇ।
ਹਾਂ, ਇੱਕ ਪਾਸੇ ਨੂੰ। ਹਾਂ
ਹਾਂਜੀ ਹਾਂਜੀ ਹਾਂਜੀ, ਆ ਵੇਖ ਲਓ। ਹਾਂਜੀ, ਤਾਜ਼ੀਆਂ ਹੀ ਆ ਜਾਂਦੀਆਂ 20-25 ਦਿਨਾਂ ਦਾ ਸੂਟ।
ਠੀਕ ਹੈ ਜੀ, ਜਾਓ ਬਾਹਰ ਕੱਢ ਕੇ ਦਿਖਾ ਦਈਏ।
ਹਾਂਜੀ, ਨਾੜਾ ਨੂੜਾ ਵੇਖ ਲਓ ਕੰਨੀਆਂ ਲੈ ਉੱਧਰ ਦੇਖੋ,
ਬਿਲਕੁਲ ਬਿਲਕੁਲ।
ਗਾਵਾਂ ਦੇ ਕੁੜਾ ਫਾਰਮ ਵਾਲੇ ਪਸ਼ੂਆਂ ਵਾਲੇ ਲਈ ਫਿਰਦੀ ਆ।
ਹੁਣ ਜਿਹੜਾ ਹੈਪੀ ਐਗਜ਼ੈਕਟ 14 ਕਿਲੋ।
14 ਕਿਲੋ 13 ਦੀ ਗਾਰੰਟੀ ਉਹ ਆਪਣੀ ਜੀ, ਮਿਣ ਕੇ ਲੈ ਜੇ ਮੇਰਾ ਵੀਰ ਕੋਈ ਵੀ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ।
ਲਓ ਦੋਸਤੋ, 14 ਕਿਲੋ ਆ, ਪਰ 13 ਕਿਲੋ ਦੀ ਪੂਰੀ ਗਾਰੰਟੀ ਦੱਸ ਰਿਹਾ। ਤੇ 13 ਕਿਲੋ ਮੇਰਾ ਵੀਰ ਆਪਦੀ ਤਸੱਲੀ ਕਰਕੇ ਲੈ ਜਾਓ, ਠੀਕ ਆ ਜੀ।
ਠੰਡੀ ਵੇਖ ਲਓ।
ਆਹ ਲਓ ਜੀ, ਉਹ ਜਿੱਥੇ ਮਰਜ਼ੀ ਖਿਲਾਰ ਕੇ ਪਸ਼ੂ ਚੋਣ ਲੱਗ ਪਓ, ਠੀਕ ਆ ਜੀ। ਸੀਲ ਸਾਊ ਆ, ਬਿਨਾਂ ਵੰਗੇ ਤੋਂ, ਬਿਨਾਂ ਰੱਸੀ ਤੋਂ ਏਦਾਂ ਕੋਈ ਵੀਰ ਚਵਾਈ ਕਰ ਸਕਦਾ।
ਲਓ ਜੀ। ਹਾਂਜੀ,
ਤੇ ਧਾਰਾਂ ਧੂਰਾਂ ਵਾਲੇ ਪਾਸੇ ਪੂਰੀਆਂ ਖਬਰਦਾਰ ਆ, ਠੀਕ ਆ ਜੀ। ਸੋ ਲੇਵੇ ਹਵਾਨੇ ਚੰਗੇ ਆ। ਹਾਈਟ ਇਹਦੀ ਮੀਡੀਅਮ ਕੋਈ ਵੀਰ ਮੰਨ ਲਏ ਬੇਸ਼ੱਕ, ਮੀਡੀਅਮ ਹਾਈਟ ਆ। ਤੇ ਸੂਆ ਤੀਜਾ ਦੱਸਿਆ ਜੀ?
ਦੂਜਾ ਦੂਜਾ।
ਦੂਜਾ ਸੂਆ।
ਹਾਂਜੀ
ਹਾਂ ਠੀਕ ਹੈ ਹੈਪੀ, ਤੋਰਿਆ ਜੀ ਗਾਂ ਨੂੰ।
ਲਓ ਵੀ ਦੋਸਤੋ, ਇਹਦਾ ਜਿਹੜਾ ਟਾਈਮ ਤੁਹਾਨੂੰ ਉਹ ਵੀ ਨੋਟ ਕਰਾ ਦਿੱਤਾ, ਕੋਈ 25 27 ਕੁ ਦਿਨਾਂ ਦਾ ਕੋਈ ਸਮਾਂ ਮੰਨ ਲਏ, ਠੀਕ ਹੈ ਜੀ। ਸੋ 14 13 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ।
ਸੰਧੂ ਸਾਹਿਬ ਗਾਂ ਕੋਈ ਵੀਰ ਸੇਲ ਵਾਲਾ ਲਗਾ ਜਦੋਂ 15 ਦੇ 16 ਕਿਲੋ ਦੁੱਧ ਚਵਾਈ ਜਾਊਗੀ ਬੜੇ ਆਰਾਮ ਨਾਲ।
ਹਾਂ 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 ਤੇ ਉਹ 15 14 ਲੀਟਰ ਥੋੜਾ ਨਹੀਂ ਹੁੰਦਾਗਾ, ਇੰਨਾ ਚਵਾਈ ਚੱਲੇ ਇਹੋ ਜਿਹੀ ਬਰੀਡ ਤੇ ਬਹੁਤ ਆ ਦੁੱਧ।
ਹਾਂਜੀ ਹਾਂਜੀ, ਬਸ ਜੀ ਬਸ। ਬਾਕੀ ਠੰਡੀ ਧੀਰੀ ਆ।
ਹੈਪੀ, ਇਹ ਦੇਵਾਂਗੇ ਕਿੰਨੇ ਦੀ ਆਪਾਂ ਵੀਰੇ?
ਸੰਧੂ ਸਾਹਿਬ ਮੁੱਲ ਕਰਦੇ 47,000 ਰੁਪਈਆ।
47।
ਹਾਂ ਨਹੀਂ ਬਾ 42,000 ਦੀ ਵੈੜ ਦੇਣੀ, ਛੋੜ ਹੀ ਹੋਣੀ ਉਹ ਚੋਂ ਬਸ।
ਲਓ ਜੀ, 42,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ, 42,000 ਦੇ ਵਿੱਚ, ਠੀਕ ਹੈ ਜੀ।
ਹਾਂ ਨਾ ਹੀ ਆ,
25 27 ਦਿਨਾਂ ਦੀ ਸੂਈ ਆ, 42,000 ਦੇ ਵਿੱਚ, ਯੈਸ ਨੋ ਆ। ਬਾਕੀ ਮੌਕੇ ਤੇ ਛੋਟ ਛੱਪਾ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਸੋ ਵੈੜ ਚੰਗੀ ਆ, ਥੱਲੇ ਲੇਵੇ ਦੀ ਤੁਸੀਂ ਦੇਖ ਹੀ ਲਈ ਆ, ਠੀਕ ਆ ਜੀ।
ਛੋਟ ਛੱਪਾ ਕਰਾਂਗੇ, ਕੋਈ ਜ਼ਿਆਦਾ ਨਹੀਂ, ਛੋਟ ਛੱਪਾ ਜ਼ਰੂਰ ਕਰਾਂਗੇ, ਇਹਦਾ ਮਾਨ ਤਾਨ ਵੀ ਦਾ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਹੈਪੀ, ਅੱਗੇ ਆਪਣੇ ਕੋਲ ਜਿਹੜੀ ਚੌਥੇ ਨੰਬਰ ਤੇ ਇੱਧਰ ਆਹ ਵੈੜ ਖੜੀ ਆ।
ਇਹ ਸੰਧੂ ਦੂਜਾ ਸੂਆ ਸੂਈ ਆ, ਕੱਲ ਸੂਈ ਆ ਜੇ, ਬੱਚਾ ਮਗਰ ਜੋ ਆ ਵੇਖ ਲਓ।
ਹਾਂਜੀ, ਕੱਲ੍ਹ ਹੀ ਸੂਈ, ਮਗਰ ਬੱਚਾ, ਠੀਕ ਆ ਜੀ, ਮਗਰ ਬੱਚਾ, ਠੀਕ ਆ ਜੀ।
ਹਾਂਜੀ, ਆ ਨਾਲੂ ਨਾਲ ਬੱਚੇ ਦਾ ਜੇ, ਆ ਵੇਖ ਲਓ।
ਸੋ ਨਾੜੂਆ ਬੱਚੇ ਦੇ ਨਾਲ ਆ।
ਹਾਂਜੀ, ਕੱਲ ਸੂਈ ਆ।
ਤੇ ਕੱਲ ਸੂਈ ਤੇ ਬੋਲਾ ਹੋ ਗਈ ਦੋ ਡੰਗ ਦੀ ਚਵਾਈ ਕੋਈ,
ਸੰਧੂ ਸਾਹਿਬ ਦੋ ਤੀਜਾ ਡੰਗ ਹੋ ਗਿਆ ਜੀ ਸਵੇਰੇ।
ਤੇ ਕਿੰਨਾ ਕੁ ਬੋਲਾ ਵੈਸੇ ਕਹਿ ਸਕਦੇ?
10 ਕਿਲੋ ਬੋਲਾ ਹੋਊਗਾ, ਮਿਣ ਕੇ ਲੈ ਜੇ ਕੋਈ, ਮਿਣ ਕੇ ਦੇ ਦਾਂਗੇ।
10 ਕਿਲੋ। ਚੋਣ ਜਾਣ ਕਿਵੇਂ ਨਿਕਲੀ?
ਬਹੁਤ ਜ਼ਿਆਦੀ ਚੋਣ ਚੰਗੀ ਆ ਇਹਦੇ। ਆ ਵੇਖ ਲਓ, ਥਾਂ ਥੂਣ ਵੇਲੋ ਕਿੱਦਾਂ ਲੱਗਾ, ਐ ਵੇਖ ਲਓ।
ਲਓ ਜੀ,
ਇਹ ਭਲਾ ਜਿਹਾ ਕਰਕੇ ਮਾੜਾ ਜਿਹਾ ਕਰਦੇ ਵੀ ਚੋਣ ਤੋਂ ਨਹੀਂ ਕਰਦੀ, ਜਿੱਦਾਂ ਮਰਜ਼ੀ ਚੋਲੇ ਕੋਈ। ਹਾਂਜੀ,
ਲਓ ਵੀ ਭਰਾਵੋ, 10 ਕਿਲੋ ਬੋਲਾ, ਕੱਲ ਦੀ ਸੂਈ ਆ, ਠੀਕ ਆ ਜੀ।
ਦੂਜਾ ਸੂਆ ਜੋ
ਦੂਜਾ ਸੂਆ, ਸਟੇਟ ਪਟਾ। ਸੋ ਆਹ ਨਸਲ ਬਰੀਡ ਦੇ ਵਿੱਚ ਹੀ ਜਾਂਦੀ ਹੈ, ਬੋਦੀ ਵਾਲੀ ਵੱਛੀ ਆ, ਕੰਨ ਕੁੰਨ ਬਿਲਕੁਲ ਛੋਟਾ, ਠੀਕ ਆ।
ਪਿਓਰ ਹੈ, ਪਿਓਰ ਐਚ ਐਫ।
ਹਾਂ ਲਓ ਜੀ,
ਆ ਥਾਣ ਵੇਲੋ ਕਿੱਦਾਂ ਲੱਗਾ, ਮਾੜੀ ਮਾੜੀ ਭਲ ਜੀ ਹੈਗੀ ਅਜੇ।
ਠੀਕ ਹੈ। ਲਓ ਵੀ ਭਰਾਵੋ, 10 ਕਿਲੋ ਬੌਲਾ, ਕੱਲ ਦੀ ਸੂਈ ਆ, ਠੀਕ ਆ ਜੀ। ਮਗਰ ਵੱਛਾ, ਸੂਆ ਦੂਜਾ। ਸੋ ਬਾਕੀ ਚੋਣ ਚਾਣ ਚੰਗੀ ਦੱਸ ਰਿਹਾ ਹੈਪੀ, ਠੀਕ ਆ। ਇੱਕ ਵਾਰੀ ਪਸ਼ੂ ਸੂ ਸਵਾ ਦੇ ਵਿੱਚ ਆਇਆ, ਇਸ ਕਰਕੇ ਤੁਹਾਨੂੰ ਥੋੜਾ ਜਿਹਾ ਉੱਪਰੋਂ ਲੱਗੂਗਾ ਜਿਵੇਂ ਨਰਮ ਜਿਹਾ, ਸੂ ਸਵਾ ਚ ਆਈ ਇੱਕ ਵਾਰੀ, ਠੀਕ ਆ। ਲੈ ਹੈਪੀ ਖੋਲ ਵੀਰ ਦਿਖਾਈਏ।
ਜਦੋਂ ਲੱਪਾ ਲੁੱਪਾ ਲੱਗਾ ਨਾ, ਸੂਸਾ ਹੀ ਡੰਗਰ ਤੋਂ ਆਉਂਦਾ ਨਾ, ਉਦੋਂ ਇਹ ਕਰ ਕੁਰ ਜਾਂਦਾ।
ਹਾਂਜੀ, ਰੰਗ ਰੂੰਗ ਪ੍ਰਿੰਟ ਚੰਗਾ ਹਨਾ ਹੈਪੀ?
ਹਾਂਜੀ ਹਾਂਜੀ,
ਸੋ ਡਿਜ਼ਾਈਨ ਡਿਜ਼ੂਨ ਦੋਸਤੋ ਕਾਫੀ ਚੰਗਾ, ਥੱਲੇ ਲੇਵੇ ਦਾ ਵੀ ਬਹੁਤ। ਪਸ਼ੂ ਦੋਸਤੋ ਅੱਜ ਜ਼ਿਆਦਾਤਰ ਸਾਰੇ ਸੂਏ ਸੂਆ ਆ, ਵਹਿੜਾਂ ਵੀ ਬਿਲਕੁਲ ਨਾਰਮਲ ਰੇਟਾਂ ਦੇ ਉੱਪਰ ਆ ਤੇ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ, ਬੌਲਿਆਂ ਦੇ ਉੱਪਰ ਵੀ ਚੱਲਣ ਡੀਆਂ ਨੇ ਜਿਹੜੀਆਂ ਆਪਾਂ ਤੁਹਾਨੂੰ ਦੱਸ ਰਹੇ ਹਾਂ, ਨੋਟ ਕਰਾਉਣ ਦੇ ਬੌਲਿਆਂ ਤੇ। ਉਹ ਬੌਲਾ ਤੁਸੀਂ ਚੋ ਕੇ ਲੈ ਕੇ ਜਾਓਗੇ, ਜਿਹੜੀ ਵਹਿੜ ਕੋ 25 27 ਦਿਨਾਂ ਦੀ ਸੂਈ ਆ, ਠੀਕ ਹੈ ਜੀ।
ਚਲੋ 10 ਕਿਲੋ ਬੋਲਾ ਬਣਾ ਕੇ ਦੇਵਾਂਗੇ ਜੇ ਬੋਲਾ ਹੀ ਆ, ਬੋਲਾ ਆਪਾਂ ਬਣਾ ਕੇ ਲੈ ਜੇ ਮੇਰਾ ਵੀਰ ਕੋਈ।
ਹਾਂ, ਬੌਲਾ ਬਣਾ ਕੇ ਨਹੀਂ, ਬੌਲਾ ਖਵਾ ਕੇ ਘਲਾਇਓਗੇ।
ਹਾਂਜੀ, ਖਵਾ ਕੇ ਜਦੋਂ ਬਣ ਗਿਆ ਖਵਾ ਵੀ ਦੇਵਾਂਗੇ ਬਸ ਜੀ।
ਆ ਖਵਾਉਣਾ ਵੀ ਜ਼ਰੂਰੀ ਹੈ ਕਿ ਕੋਈ ਸੱਜਣ ਆਉਂਦਾ।
ਬਾਕੀ ਸਫਾਈਆਂ ਦਾ ਦੁੱਧ 15 ਕਿਲੋ ਬਸ ਭਰਾਈ ਜਾਊਗੀ।
ਹਾਂਜੀ ਹਾਂਜੀ।
ਹਾਂਜੀ,
ਲਓ ਜੀ ਹੈਪੀ, ਇਹ ਵੀਰ ਦੇਣੀ ਕਿੰਨੇ ਦੀ ਆਪਾਂ ਵੈੜ?
ਸੰਧੂ ਦਾ ਮੁੱਲ ਇਹਦਾ ਵੀ 45,000 43,000 ਦੀ ਵੈੜ ਦੇ ਦਾਂਗੇ।
ਇਹ 43 ਦੀ।
43,000 ਦੀ ਛੋਟ ਛੱਪਾ ਕਰ ਦਾਂਗੇ ਵੀਰ ਦਾ, ਜੋ ਕੋਈ ਜੋੜੀ ਲਊਗਾ ਤੇ ਫਿਰ ਹੋਰ ਮਾਨਦਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਕੋਈ ਵੀਰ ਜੋੜਾ ਵੀ ਪਾਉਣਾ ਚਾਹੁੰਦਾ, ਦੂਰ ਨੇੜੇ ਦਾ ਸਫ਼ਰ ਵੇਖਦੇ ਹੋਏ ਹਰ ਇੱਕ ਵੀਰ ਨੂੰ ਹੁੰਦਾ ਵੀ ਖਰਚਾ ਜ਼ਿਆਦਾ ਚੜ ਜਾਣਾ, ਜੋੜੀ ਵੀ ਪਾਉਂਦਾ ਕੋਈ ਵੀਰ ਉਹਦੇ 'ਚ ਹੋਰ ਲੈਸ ਹੋ ਜਾਊਗੀ। ਜੋ ਰੇਟ ਸਿੰਗਲ ਸਿੰਗਲ ਦਾ ਦੱਸਿਆ ਹੋਰ ਮਾਨਤਾਨ ਹੋ ਜਾਊਗਾ, ਕੋਈ ਵੀਰ ਜੋੜੀ ਪਾ ਲੈਂਦਾ, ਠੀਕ ਆ। ਸੋ ਵਹਿੜਾਂ ਸਾਰੀਆਂ ਚੰਗੀਆਂ ਨੇ ਤੇ ਪੜਤਾ ਬੜਾ ਜਾਇਜ਼ ਆ, 40 ਦੇ ਪਾਸੇ ਨੇੜੇ ਤੇੜੇ ਜਾਂ 40 ਤੋਂ ਜਾਂ ਬਾਹਰ ਆ ਜਾਂ ਅੰਦਰ ਆ, ਇੱਥੇ ਜਿਹੜੇ ਰੇਟ ਮੁੱਲ ਆ ਬਿਲਕੁਲ ਛੋਟੇ ਛੋਟੇ ਰੇਟ ਆ, ਛੋਟੇ ਫਾਰਮਰ ਜ਼ਿਮੀਂਦਾਰ ਦੀ ਪਹੁੰਚ ਦੇ ਵਿੱਚ ਰੇਟ ਆ। ਤੇ ਵਹਿੜਾਂ ਪਸੰਦ ਆਈਆਂ ਹੋਣਗੀਆਂ ਤੁਹਾਨੂੰ, ਰੇਟ ਪੜਤੇ ਬੜੇ ਜਾਇਜ਼ ਆ, ਠੀਕ ਆ। ਹੈਪੀ, ਇੱਧਰ ਵੀਰੇ ਆਪਣੇ ਕੋਲ ਜਿਹੜੀ ਇਹ ਮੱਝ ਖੜੀ ਹੈ, ਇਹਦੀ ਡਿਟੇਲ।
ਇਹ ਸਭ ਦੂਜਾ ਸੂਆ ਝੋਟੀ ਸੂਈ ਆ ਤੇ ਸੂਈ ਨੂੰ 10 ਦਿਨ ਹੋ ਗਏ, ਮਗਰ ਕੱਟੀ ਆ ਜੀ।
ਹਾਂਜੀ, ਅੱਜ 10 ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਅੱਜ 10 ਦਿਨ ਹੋ ਗਏ ਸੂਈ ਨੂੰ। 10 ਲਾ ਲਓ, 11 ਲਾ ਲਓ, ਮਗਰ ਕੱਟੀ ਆ।
ਲਓ 10 ਦਿਨਾਂ ਦੀ ਸੂਈ ਹੈ, ਮਗਰ ਕੱਟੀ ਆ ਗਈ, ਠੀਕ ਹੈ।
ਹਾਂਜੀ।
ਲਓ ਵੀ ਮਗਰ ਕੱਟੀ ਹੈ ਦੋਸਤੋ, ਤੀਜਾ ਸੂਆ, ਅੱਜ 10 ਕੁ ਦਿਨਾਂ ਦੀ ਸੂਈ ਹੈ। ਤੇ ਹੈਪੀ ਦੁੱਧ ਜਿਹੜਾ ਚਵਾਉਣਾ ਕਿੰਨਾ ਆਪਾਂ ਇਹਦੇ ਥੱਲੇ?
ਸੰਧੂ ਸਾਹਿਬ, ਦੁੱਧ ਇਸ ਟਾਈਮ 12 ਕਿੱਲੋ ਹੋਊਗਾ ਦੁੱਧ, ਦੋ ਟਾਈਮ ਚੋ ਕੇ ਲੈ ਜੇ।
ਹਾਂ, 12 ਦਾ ਇਹ ਤੇ ਨਹੀਂ ਵੀ ਹੈਪੀ ਇੱਥੇ ਆਇਆ ਕੋਈ ਤਾਂ 10 ਨਿਕਲ ਜੇ।
ਹਾਂਜੀ। ਮੈਂ ਕਹਿਣਾ ਆਪਾਂ ਮਨਾ ਹੀ ਦੇਣਾ ਜਦੋਂ ਦੇ।
ਹਾਂ
ਹਾਂਜੀ, ਐਦਾਂ ਆਨਲਾਈਨ ਖੜਦੇ ਆਪਾਂ 11 ਕਿੱਲੋ ਦੀ ਸੰਧੂ ਗਾਰੰਟੀ ਦੇਵਾਂਗੇ।
ਠੀਕ।
ਹਾਂਜੀ।
ਲਓ ਵੀ ਦੋਸਤੋ, ਕੋਈ ਇਦਾਂ ਵੀਰ ਲੈ ਕੇ ਜਾਂਦਾ ਹੈ ਆਨਲਾਈਨ, ਕੋਈ ਵੀਰਾਂ ਦਾ ਵੀ 11 ਕਿਲੋ ਦੀ ਗਾਰੰਟੀ ਦੇਵਾਂਗੇ। ਇੱਥੇ ਮੇਰਾ ਵੀਰ ਕੋਈ ਚੋਲੂਗਾ 11 ਤੋਂ ਪਲੱਸ ਵੀ ਤੁਸੀਂ ਚਵਾਈ ਕਰ ਲਓਗੇ, ਠੀਕ ਆ।
ਪੂਰੀ ਵੱਡੀ ਝੋਟੀ ਆ।
ਕੱਦ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ, ਮਗਰ ਦੇ ਕੱਟੀ ਆ, ਫੀਮੇਲ ਕਾਫ, ਠੀਕ ਆ। ਬਾਕੀ ਚਵਾਈ ਚੂਈ ਦੀ ਖਰੀ ਆ ਪੀ,
ਕਹਿੰਦਾ ਬਹੁਤ ਜ਼ਿਆਦਾ ਹੋਣਾ, ਬੱਚੇ ਨੇ ਮੂੰਹ ਜਾਂ ਮਾਰਿਆ, ਪਸਮਾ ਹੀ ਹੋਵੇ।
ਠੀਕ ਆ ਜੀ।
ਹਾਂਜੀ, ਉਹ ਕੱਟੀ ਨੇ ਮੂੰਹ ਜਾਂ ਮਾਰਿਆ, ਮਾਰਤਾ ਵੇ। ਚੱਡਾ ਚੁੱਡਾ ਵੇਖ ਲਓ, ਦੇਖੋ ਥਣ ਭਾਂਡਾ
ਲਓ ਜੀ, ਸੋ ਬਖਾਲਾ ਜਿਹੜਾ ਦੋਸਤੋ ਬੈਕ ਸਾਈਡ ਤੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ।
ਵੇਖ ਲਓ, ਸਫਾਈਆਂ ਸਫਾਈਆਂ ਕਿੱਦਾਂ ਦੀਆਂ।
ਬਖਾਲੇ ਬਖੂਲੇ ਦੀ ਵੈਸੇ ਆ ਪੱਧਰ ਆ, ਠੀਕ ਆ ਜੀ। ਸੋ ਫਾੜੀ ਵਾਲਾ ਚੱਡਾ, ਚੌੜਾ ਪਿੱਠ ਪੂੜਾ ਤੇ ਹੈ ਵੀ ਬਿਲਕੁਲ ਇੱਕ ਰੰਗ ਆ, ਠੀਕ ਆ।
ਉਹਦਾ ਪੂਰੀ ਕਾਲੀ ਸ਼ਾਹ ਝੋਟੀ।
ਕੱਦ ਵੱਡਾ, ਠੀਕ ਆ ਜੀ, ਕੱਦ ਵੱਡਾ, ਜਿਵੇਂ ਆਪਾਂ ਨਾਰਮਲ ਵੇਖਦੇ ਪਏ ਆਪਾਂ ਬਿਲਕੁਲ ਗਾਵਾਂ ਦੇ ਬਰਾਬਰ ਹੀ ਆ ਜਿਹੜੀਆਂ ਵੱਡੀਆਂ ਗਾਵਾਂ।
ਹਾਂਜੀ।
ਤੇ ਸੋਹਣੀ ਆ, ਲੈਂਥ ਲੂੰਥ ਵੀ ਪੂਰੀ ਆ, ਲੰਬਾਈ ਵੀ ਪੂਰੀ ਆ ਮੈਂ ਦੀ।
ਸਮਝੋ ਮੈਲਾ ਮੂਲਾ ਮਾਰ ਕੇ ਦੁੱਧ 13 14 ਕਿਲੋ ਝੋਟੀ ਚਵਾਈ ਜਾਊਗੀ, ਜਿਹੜੀ ਵੱਡੀ ਹੈ। 13 14 ਦੁੱਧ ਕੁਛ ਨਹੀਂ ਆਂਦਾ
ਬਾਕੀ ਹੈਪੀ ਚਲੋ ਆਪਾਂ ਚੈੱਕ ਕਰਾਈ ਦੇਣਾ, ਕਿਸੇ ਥਾਂ ਦੇ ਵਿੱਚ ਕੋਈ ਭੂਰ ਛੱਟਾ ਫੁਆਰਾ,
ਨਾ ਕੋਈ ਭੂਰ, ਨਾ ਕੋਈ ਛਿੱਟਾ, ਨਾ ਥਣ ਬਾਦ ਘਾੜੂ ਹੁੰਦਾ, ਇੰਨੀ ਆਪਣੀ ਗਰੰਟੀ ਹੋਊਗੀ। ਚੋਣ ਵੀ ਸਕਦਾ ਹੋਵੇ ਤਾਂ ਵੀ ਆਪਣੀ ਜ਼ਿੰਮੇਵਾਰੀ ਹੋਊਗੀ, ਜੇ ਕੋਈ ਭੈਣ ਨੇ ਵੀ ਚੋਣੀ ਹੋਵੇ ਨਾ।
ਠੀਕ ਹੈ ਜੀ। ਹਾਂ, ਪਸਮਾ ਪਸਮੂ ਇੱਕ ਟਾਈਮ ਹੀ ਸੁੱਟਦੀ ਆ।
ਐ ਇੱਕੇ ਟਾਈਮ ਹੀ। ਇਹਦਾ ਬੱਚਾ ਜਿਹਾ ਲੱਗਾ, ਉਹਨੇ ਮੂੰਹ ਜਿਹਾ ਮਾਰਦਾ, ਪਰ ਧਿਆਨ ਨਹੀਂ ਦਿੱਤਾ ਮਾੜਾ ਜਿਹਾ।
ਠੀਕ ਹੈ, ਠੀਕ ਹੈ ਜੀ। ਲਓ ਵੀ ਭਰਾਵੋ, ਇੱਕ ਮੱਝ ਜਿਹੜੀ ਹੈ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਹੈ ਜੀ।
ਬਾਕੀ ਸਫਾਈਆਂ ਸਫਾਈਆਂ ਵੇਲੋ ਕਿੱਦਾਂ ਦੀਆਂ ਥੱਲੇ ਦੀਆਂ।
ਤੀਜਾ ਸੂਆ ਤੇ ਰੰਗ ਢੰਗ ਥੱਲਿਓਂ ਕਾਫੀ ਵਧੀਆ, ਠੀਕ ਹੈ ਜੀ। ਹਵਾਨੇ ਲੇਵੇ ਤੇ ਤੁਸੀਂ ਆ ਬੈਕ ਸਾਈਡ ਤੋਂ ਵੇਖੋ, ਬਖਾਲਾ ਬਖੂਲਾ ਬਹੁਤ ਸੋਹਣਾ, ਚੌੜਾ ਪਿੱਠ ਪੁੜਾ, ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਵੈਸੇ ਵੱਡੀਆਂ ਮੱਝਾਂ ਦੇ ਵਿੱਚ ਹੀ ਆ ਜਾਂਦੀ ਆ। ਤੇ ਸੂਆ ਮੇਰਾ ਵੀਰ ਕੋ ਤੀਜਾ ਮੰਨ ਕੇ ਸੌਦਾ ਕਰ ਲਿਓ, ਠੀਕ ਹੈ ਜੀ।
ਉਹ ਪਿੱਠਾ ਪੁੱਠਾ ਪੁੱਠਾ ਉਹ ਕਿੱਡਾ ਚੌੜਾ।
ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਆ, 11 12 11 12 ਤੇ ਹੁਣ ਚੱਲਣ ਡਈ ਆ।
ਲਓ ਜੀ, ਸੋ ਆਲ ਰਾਊਂਡ ਤੋਂ ਦੋਸਤੋ ਪੂਰੀ ਹਿਲਾ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਰਹੇ ਹਾਂ, ਕਿਉਂਕਿ ਜਿਹੜੇ ਵੀਰ ਨੇ ਵੀ ਪਸ਼ੂ ਖਰੀਦਣਾ ਇੱਕ ਵਾਰੀ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ, ਠੀਕ ਆ ਜੀ।
ਆ ਸਫਾਈਆਂ ਵੇਖ ਲਓ ਕਿੱਦਾਂ ਦੀਆਂ।
ਇਹਦੇ ਵਿੱਚ ਜਾਣਕਾਰੀ ਦੇ ਨਾਲ ਨਾਲ ਪਸ਼ੂ ਪੂਰਾ ਤਸੱਲੀ ਦੇ ਨਾਲ ਦਿਖਾਇਆ ਹੁੰਦਾ। ਸੋ ਕਾਹਲੀ ਨਾ ਕਰਿਆ ਕਰੋ, ਪਸ਼ੂ ਇੱਕ ਵਾਰੀ ਪਹਿਲਾਂ ਵੇਖਿਆ ਕਰੋ, ਦੋ ਵਾਰੀ ਵੇਖਿਆ ਕਰੋ।
ਤਸੱਲੀ ਕਰਨ ਦੋ ਟਾਈਮ ਤਿੰਨ ਟਾਈਮ ਵੀਡੀਓ ਬੰਦਾ ਵੇਖ ਕੇ ਚੈੱਕ ਕਰਕੇ ਫੇਰ ਅਗਲਾ ਫੋਨ ਲਾਵੇ ਆਪਾਂ ਨੂੰ ਉਹਦੀ।
ਹਾਂ ਬਿਲਕੁਲ। ਵੱਡੀ ਮੱਝ ਇੱਕ ਆਪਣੀ ਹੈਗੀ ਸੀ, ਉਹ ਵੇਖੀ ਸੀ ਨੀਲੀ ਦੀ।
ਹਾਂਜੀ, ਉਹਦਾ ਵੇਗੀ ਵੇਗੀ ਉਹ ਦਿਨ ਸਾਰਾ ਮਾਲ ਵੇਖ ਗਿਆ ਤੇ ਇਹੋ ਕੱਲੀ ਰਹਿ ਗਈ, ਇਹ ਵੀਰ ਨੇ ਲਈ ਤੇ ਪਰ ਬਿਆਨਾ ਪਾਈ ਮੁੜ ਕੇ ਖਰਾਬ ਕੀਤਾ।
ਹਾਂ ਸੋ ਨਹੀਂ ਫਿਰ ਉਹ ਥੋੜੀ ਜਿਹੀ ਰਿਕਵੈਸਟ ਆ ਵੀਰਾਂ ਨੂੰ ਵੀ ਚਲੋ ਪਸ਼ੂ ਪਹਿਲਾਂ ਸਲਾਹ ਮਸ਼ਵਰਾ ਪਰਿਵਾਰ ਨਾਲ ਕਰ ਲਿਆ ਕਰ।
ਹਾਂਜੀ ਬਸ ਜੀ, ਹਾਂਜੀ ਸਲਾਹ ਕਰਕੇ ਜਿੰਨੇ ਮੇਰੇ ਵੀਰ ਨਾਲ ਨਹੀਂ ਸਲਾਹ ਕਰਕੇ ਫੇਰ ਫੋਨ ਲਾ ਲਿਆ ਕਰੋ।
ਹਾਂ ਹੈਪੀ ਵੀਰੇ ਦਾ ਮੁੱਲ ਦੱਸ ਦੇ ਕਿੰਨਾ ਲੈਣ ਦੇਣ?
ਹਾਂਜੀ ਸੰਧੂ ਸਾਹਿਬ ਮੁੱਲ ਕਰਦੇ 1.5, 98,000 ਚੋਂ ਮਾਨਤਾਨ ਕਰ ਦਾਂਗੇ।
1 5 98 ਚੋਂ
ਹਾਂ ਨਾ 95 ਦੀ ਮੈਂ ਦੇਣੀ ਆ, ਪੈਂਦੀ ਆ ਜਿਹੜਾ 95 ਤੋਂ ਘੱਟ ਨਹੀਂ ਆਪਾਂ ਮੈਂ ਦੇਣੀ 1 ਰੁਪਈਆ ਵੀ।
95 ਦੀ। ਲਓ ਜੀ 95,000 ਦੀ ਤੁਹਾਨੂੰ ਇਹ ਮੱਝ ਮਿਲ ਜੂਗੀ।
ਉੱਚੋਂ ਛੋੜ ਹੀ ਹੋਊਗੀ ਮੌਕੇ ਤੇ।
ਸੋ 11 12 11 12 ਲੀਟਰ ਚੋਗੇ ਤੁਸੀਂ ਤਸੱਲੀ ਕਰ ਲਿਓ, ਠੀਕ ਆ।
ਸੰਧੂ ਸਾਹਿਬ ਮਿਣ ਕੇ ਦੇ ਦਾਂਗੇ 11 ਕਿਲੋ ਦੁੱਧ, ਦੋ ਟਾਈਮ ਤਿੰਨ ਟਾਈਮ ਮਿਣ ਕੇ ਖੜੇ ਆਪਣੇ ਘਰੋਂ ਕੋਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਪੂਰੀ ਵੱਡੀ ਮੈਂ ਵੀ ਛੋੜਨੀ, ਪੁੱਠਾ ਪੱਠਾ ਵੇਖ ਲਓ, ਮੈਂ ਤਾਂ ਕਿੱਡਾ ਚੌੜਾ ਚੂੜਾ ਏ।
ਸੋ 11 ਲੀਟਰ ਹੈਪੀ
ਆ ਵੇਖ ਲਓ, ਆ ਡੰਡੇ ਜਿਹੜਾ ਪੁੱਠਾ ਚੌੜਾ, ਪੁੱਠਾ ਥੋੜਾ ਚੌੜਾ ਜਿੱਡਾ ਹੁੰਦਾ।
ਆਹ ਦੇਖੋ ਜੀ। ਹਾਂ ਲਓ ਵੀ ਭਰਾਵੋ, ਠੀਕ ਆ।
ਆ ਵੇਖ ਲਓ, ਪਾਈਆਂ ਵੇਖੋ ਥੱਲੇ ਦੀਆਂ।
ਤੇ ਮੱਝ ਆ ਵੀਰ ਹੈਪੀ ਉਹਨਾਂ ਦੇ ਕੋਲ। ਸੋ ਥੱਲੇ ਲੇਵੇ ਦੀ ਪੂਰੀ ਸਾਫ ਸੁਥਰੀ ਆ। 1,05,000 ਡਿਮਾਂਡ ਕੀਤੀ ਸੀ, 98 ਨਹੀਂ ਕੋਈ 97 ਨਹੀਂ, 95,000 ਦੀ ਲਾਸਟ ਜਿਹੜੀ ਤੁਹਾਨੂੰ ਇਹ ਮਿਲ ਜੂਗੀ, ਠੀਕ ਆ।
ਹਾਂ ਨਾ ਹੀ ਆ ਬਸ 95 ਦੀ।
ਮਗਰ ਕੱਟੀ ਫੀਮੇਲ ਕਾਫ ਆ। ਇਹ ਅੱਜ ਦੋਸਤੋ ਟੋਟਲ 5 ਪਸ਼ੂ ਆ ਵੀਰ ਹੈਪੀ ਉਹਨਾਂ ਦੇ ਕੋਲ। ਸਰਹਾਲੀ ਤੁਸੀਂ ਖਾਸ ਵਿਜ਼ਿਟ ਕਰਨੀ ਆ। ਸੋ ਸ਼ਕਰੀ ਪਿੰਡ ਵੀ ਨਾਲ ਆ, ਦਰਗਾਹਪੁਰ, ਇਹ ਪਿੰਡ ਠੱਠੀਆਂ ਮਹੰਤਾਂ, ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ, ਠੀਕ ਹੈ ਜੀ। ਤੇ ਬਾਕੀ ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਰਹਿਣਗੇ। ਸੀਲ ਸਲੱਗ ਪੂਰੀਆਂ ਵਹਿੜਾਂ ਨੇ, ਰੇਟ ਪੜਤੇ ਬੜੇ ਜਾਇਜ਼ ਆ, ਵਾਜਬ ਰੇਟ ਆ, ਠੀਕ ਆ ਜੀ। ਸੋ ਕੋਈ ਵੀ ਮੇਰਾ ਵੀਰ ਖਰੀਦਦਾਰ ਆ ਰਿਹਾ, ਆਪਣੀ 2 ਟਾਈਮ 3 ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ। ਥੱਲੇ ਲੇਵੇ ਦੀਆਂ ਗਰਮਾਂ ਵਾਲੀਆਂ ਪੂਰੀਆਂ ਕਾਇਮ ਨੇ, ਠੀਕ ਆ ਜੀ। ਜਿਹੜੀ ਗੱਭਣ ਵਹਿੜ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਸੀਗੀ, ਬਹੁਤ ਖਬਰਦਾਰ ਆ ਲੇਵੇ ਵਾਲੇ ਪਾਸਿਓਂ, ਦੁੱਧ ਸੋਹਣਾ ਚਵਾ ਦੂਗੀ, ਠੀਕ ਆ।
ਸੰਧੂ ਸਾਹਿਬ ਅੱਜ ਹੀ ਵੈੜ ਆਈ ਏਡੀ ਚਾਰੂ ਕਰਮਾਂ ਵਾਲੀ, ਬਹੁਤ ਗੱਲਾਂ ਕਹਿੰਦੇ ਆ, ਢਿੱਡ ਢੁੱਡ ਭਰ ਲਿਆ ਆਉਂਦੀ ਨਹੀਂ।
ਠੀਕ ਹੈ।
ਲੋਕ ਸੇਵਾ ਸੁਵਾ ਸੰਧੂ ਕਰਦੇ, ਘਰਾਂ 'ਚ ਮਾਲ ਮੂਲ ਲਈ ਜਾਣਾ ਆਉਂਦੀ, ਬਾਕੀ ਵੇਖ ਹੀ ਲਿਆ, ਬਾਕੀ ਹੈ ਦੁੱਧ ਵਾਲੀਆਂ ਜਿੰਨੀਆਂ ਸਾਫ ਸੁਥਰੀਆਂ।
ਹਾਂ ਚਲੋ ਚੰਗੀ, ਨਾਲੇ ਇੰਨੇ ਰੇਟ ਪੜਤੇ ਚ ਵੇਖੋ ਦੁੱਧ 15 14 14 ਕਿਲੋ।
ਹਾਂਜੀ ਬਸ ਜੀ, ਹੁਣ ਜਿੰਨਾ ਸੰਦਾ ਮੁੱਲ ਮੰਗਿਆ ਇਦਾਂ ਦੀਆਂ ਹੁਣ ਇਦਾਂ ਦੀਆਂ ਹੋਣੀਆਂ, ਹੁਣ 30 ਕਿੱਲੋ ਵਾਲੀ ਤਾਂ ਆ ਨਹੀਂ ਜਾਣੀ 45,000 ਦੇ।
ਸਹੀ ਬਿਲਕੁਲ ਜੀ, ਮਾਲ ਦਾ ਮੁੱਲ ਹੀ ਮਿਲਣਾ।
ਹਾਂਜੀ ਸਹੀ ਗੱਲ, ਸਹੀ ਗੱਲ ਹੈ।
ਇੱਕ ਹਰਪ੍ਰੀਤ ਹੈਪੀ ਵੀਰ ਨੰਬਰ ਆਪਣੇ ਬੋਲ ਦੇ।
ਹਾਂਜੀ ਉਹਦਾ ਫੋਨ ਨੰਬਰ ਆਪਣਾ ਹੈਗਾ 8146373572। ਪਿੰਡ ਆਪਣਾ ਸਰਹਾਲੀ ਵੱਡੀ, ਹਾਈਵੇ ਤੋਂ 1 ਕਿਲੋਮੀਟਰ ਹਟਵਾਂ ਆਪਣੀ ਬੈਗ ਆ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਨੈਸ਼ਨਲ ਹਾਈਵੇ ਤੋਂ 1 ਕਿਲੋਮੀਟਰ ਹਟਵੀਂ ਬੈਕ ਆ ਤੇ ਨੰਬਰ ਵੈਸੇ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਚੱਲਦੇ ਰਹਿਣਗੇ, ਠੀਕ ਆ ਜੀ। ਨੰਬਰਾਂ ਤੇ ਤੁਸੀਂ ਕਿਸੇ ਟਾਈਮ ਵੀ ਫੋਨ ਲਾ ਕੇ ਗੱਲਬਾਤ ਕਰ ਲਿਓ। ਬਾਕੀ ਪਸ਼ੂ ਆਉਂਦੇ ਰਹਿੰਦੇ ਆ, 5 7 8 ਨਗ ਜਿਹੜੇ ਆ ਇਸ ਕਿੱਲੇ ਦੇ ਉੱਪਰ ਮੌਜੂਦ ਹੁੰਦੇ ਆ। ਅੱਜ ਵੀ ਤਕਰੀਬਨ ਕੋਈ 8-7 ਨਗ ਸੀਗੇ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ 5 ਨਗ ਦਿਖਾਤੇ ਆ। ਕੋਈ 1 2 3 ਨਗ ਜਿਹੜੇ ਆ ਮਾਰਨਿੰਗ ਟਾਈਮ ਦੇ ਜਿਹੜੇ ਸੇਲ ਹੋ ਚੁੱਕੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।